ਸੱਚਾ ਮੇਰੇ ਆ ਵੀ ਜਾਊ ਕਿਹੜੀ ਪੂਰੀ।
ਹਾਂ, ਚਲੋ, ਕਿਉਂ ਨਹੀਂ ਆਉਂਦੀ?
ਗੰਢ ਦੂਜੀ ਦੇ ਦੇ ਪੁੱਤ, ਖਿੱਚ ਦਸਵੀਂ ਗੰਢ ਦੇ ਦਿੱਤੀ। ਹਾਂ, ਬਸ ਠੀਕ ਆ, ਦੂਜੀ ਗੰਢ ਫਿਰ।
ਯਾਰ ਜ਼ਿਆਦਾ ਸਮਝ ਤੋਂ ਬਾਹਰ ਆ, ਕੀ ਕਰੀ ਜਾਂਦੇ।
ਉਹ ਵੀ ਇਹ ਇਹ ਕਰੀ ਜਾਂਦਾ।
ਉਹ ਬਸ।
ਆਹੀ ਲਈ ਸੀ ਫੜਾ ਕੇ ਤੁਸੀਂ ਫੋਟੋ ਕਰਾ ਲਓ।
ਮੈਂ
ਸਤਨਾਮ ਵਾਹਿਗੁਰੂ ਲੱਕੜੀਆਂ ਵਾਹਿਗੁਰੂ।
ਤੂੰ ਵੀ ਤੂੰ ਇੱਥੇ ਆ ਗਿਆ ਜੇ ਫੋਟੋ ਖਿਚਾਉਣੀਆਂ ਕਿ ਉਧਰ ਫੋਟੋ ਕੱਢ ਦੇ ਆ ਕਿ ਨਹੀਂ ਇਹਦਾ ਬਾਲਾ।
ਇੱਕ ਪੁੱਤ ਹੋਰ ਗੱਲ।
ਉਧਰਲੇ ਪਾਸੇ।
ਵੇਂਦਾ ਹੀ ਨਹੀਂ ਰੋਈ ਜਾਂਦਾ।
ਸ਼ੇਰੇ ਸ਼ੇਰ ਸਿੰਘ ਜੀ, ਸ਼ੇਰ ਚਾ।
ਹਾਂ।
ਹਾਂ, ਸੋਹਣੀ ਆਈ ਹੈ।
ਠੀਕ ਆ।
ਚੱਲ।
ਹੁਣ ਦੂਜੇ ਦੀ ਵਾਰੀ।
ਉਹਨਾਂ
ਆਹੋ।
ਤੇਰੀ ਵਾਰੀ।
ਨਹੀਂ, ਇਹਦੇ ਇੱਕ ਹੋਰ ਨਹੀਂ ਬੰਨਣੀ ਆਦੇ ਰੱਬ ਵੱਲੋਂ। ਆਹੋ, ਚੱਲ ਜਾਂ ਬਾਅਦ ਚ ਬੰਨ ਲਾਂਗੇ ਫਿਰ।
ਹੋ ਜਾ ਤੂੰ ਦੋ।
ਜਦ ਆ
Viraaj ਨੂੰ ਹੀ ਪੁੱਛ ਲਈਏ।
ਇਹ ਇੱਥੇ ਭਾਊ। ਚੱਲ।
ਪੱਬੇ।
ਉਹਨਾਂ ਦੇ ਇੱਧਰ ਝਾਕ ਵਾ।
ਵੇਂਦਾ ਵੀ ਕੀ ਪਿਆ ਮੂਹਰੇ।
ਇੱਧਰ ਦੂਜਿਆਂ ਨੂੰ ਬੁਲਾਓ ਨਾ ਇੱਧਰ ਨੂੰ।
Viraaj, Viraaj ਚੋ।
ਹਾਂ।
ਕੀ ਕਰਦੇ ਸੀ? ਕੀ ਕਰਦੇ ਸੀ?
ਏਕਮ ਤਾਇਆ ਵਾਲੇ ਨੂੰ ਲਾ ਗਿਆ।
ਮੂੰਹ ਮਿੱਠਾ ਕਰ ਦੋ। ਹਾਂ, ਮੂੰਹ ਮਿੱਠਾ ਕਰ ਦੋ।
ਨਹੀਂ, ਚਮਚਾ ਰਹਿਣ ਦੇ, ਉਤਰ ਹੀ ਜਾਂਦਾ ਖਾਣਾ ਹੱਥ ਨਾਲ।
ਕੋਈ ਨੀ, ਸੁੱਚੇ ਆ, ਸੁੱਚੇ ਚਮਚੇ ਲੈ ਕੇ ਆਂਦੇ ਆ।
ਨਹੀਂ, ਝੂਠਾ ਨੀ ਗਾ। ਯਾਰ, ਵਹਿਮ ਹੀ ਬੜਾ ਕਰਦਾ।
ਨਹੀਂ ਵੀਰ ਜੀ ਦੇ ਕਹਿਣ ਦਾ ਮਤਲਬ ਮੈਂ ਉਵੇਂ ਹੀ ਖਾ ਲੈਣਾ ਫੜ ਕੇ ਚਮਚੇ ਨੂੰ ਕੀ ਆ।
ਆ ਚੱਲ, ਉਵੇਂ ਫੜਾ ਦੇ, ਉਵੇਂ ਫੜਾ ਦੇ।
ਹਾਂ।
ਇਹ ਦੋਵੇਂ ਇੱਕੋ ਜਿਹੀ ਆ।
ਹਾਂ, ਤੇ ਉਧਰਲੇ ਤਾਏ ਨੂੰ ਸ਼ੂਗਰ ਆ, ਮੈਂ ਕੀ ਕਰਾਂ?
ਰੱਖੜੀ ਬੰਨੀ।
ਉਹ ਸੱਜਾ ਹੱਥ।
ਸੱਜੇ ਨੂੰ ਬਹੁਤ ਇਹ ਪੈਂਦੀ ਸੱਜਾ। ਹਾਂ, ਦੇਰੀ ਆ ਗਈ ਗੰਢ। ਹਾਂ।
ਮੈਂ ਕਿਹਾ ਹੁਣ ਇੰਡੀਆ ਨਾਲੋਂ ਸੁੱਖ ਨਾਲ ਆਪਾਂ ਇੱਥੇ ਜੀ ਜ਼ਿਆਦੇ।
ਹੂੰ, ਫੋਟੋ ਖਿੱਚ ਲਿਓ, ਫੋਟੋ ਫੋਟੋ ਖਿੱਚ।
ਪਾਤੀਆਂ ਹੂੰ, ਬਹੁਤ ਸੋਹਣੀ ਆ। ਚੱਲ ਉਧਰ ਬੰਨ।
ਐਤਵਾਰ ਨੂੰ ਚੱਲ ਜਾਓ ਘਰੇ।
ਹਾਂ, ਚੱਲ ਠੀਕ।
ਇਹ ਤੂੰ ਦੇਣੀ ਅੱਜ ਦੀ ਰੱਖੀ।
ਪੈਸੇ ਰਹਿ ਜਾਣੇ ਫਿਰ।
ਪੈਸੇ ਤਾਂ ਨਹੀਂ।
ਕਿਉਂ
ਗੱਲ ਗੱਲ ਮੈਂ ਜਾ ਸਭ ਕੀ ਸੌ ਚਾਲੂ ਕਰੀ।
ਚੱਲ ਦੂਜੀ।
ਇੱਕ ਇੱਕ ਮਿੰਟ।
ਰੱਬ ਨੂੰ ਵੀ ਬਾਰੇ।
ਮਨਪ੍ਰੀਤ, ਇੱਧਰ ਦੇਖ। ਹੂੰ, ਚੱਲ।
ਚੱਲ ਇੱਕ ਪ੍ਰਭ ਹੁਣ।
ਬਬਲੂ ਨੂੰ ਜਾ ਜੀ। ਹਾਂਜੀ, ਉਹ ਉਹ ਹੈਰਾਨ ਜੀ ਆ ਵੀ ਪਤਾ ਨਹੀਂ ਕੀ ਹੋ ਰਿਹਾ ਹਨਾ। ਹਾਂ।
ਇਹਨੂੰ ਫੜਾ, ਫਿਰ ਚੁੱਪ ਕਰੂਗੀ।
ਹਾਂ ਹਾਂ, ਇਹ ਤਾਂ ਫੋਟੋ ਖਿਚਾਉਣੀ। ਹਾਂ।
ਖੜੇ ਖੜਾ ਖੜਾ।
ਸਿਆਣੀ ਆ।
ਉਹ ਨਹੀਂ, ਉਹ ਲਾਲ ਜਿਹਾ ਲਾ-
ਲਾਲ ਲੱਗਦਾ ਨਾ।
ਆ ਜਾਓ ਹੁਣ, ਆ ਜਾਓ।
ਇੱਥੇ ਰੱਖ ਲੈ ਪੁੱਤ, ਇੱਥੇ ਰੱਖ।
ਪੈਸੇ ਲੈਣ ਨੂੰ ਚੁੱਪ ਕਰ ਗਈ। ਪੈਸੇ ਲੈਣ ਨੂੰ ਚੁੱਪ ਕਰ ਗਈ ਆ, ਕਿੰਨੀ ਸਿਆਣੀ ਆ।
ਲੱਕੜੀ
ਬੰਨਣ ਨੂੰ ਰੋਂਦੀ ਸੀ। ਆਈ ਨਹੀਂ ਮੇਰੀ।
ਵੇਖ ਲਓ ਸੀ।
ਇੱਕ ਹੋਰ ਗੁਲਾਬ ਜਾਮੁਨ।
ਥੋੜੀ ਵੱਡੀ ਆ ਨਾ, ਚੱਲ ਐਂ ਬੰਨ ਦੇ, ਡਬਲ ਦੇ ਦੇ, ਡਬਲ। ਹਾਂ ਜੀ, ਖੜ ਜਾ, ਫੋਟੋ ਖਿੱਚਣੀ ਮੈਂ ਇੱਕ ਮਿੰਟ।
ਏਦਾਂ ਹੀ।
ਜੀਭ ਨੂੰ ਨਹੀਂ ਚਖਾ ਦੇ ਨਾ।
ਹਾਂਜੀ, ਮਾੜਾ ਜਿਹਾ, ਮਾੜਾ ਜਿਹਾ, ਮਾੜਾ ਜਿਹਾ, ਬਿਲਕੁਲ ਜੀਭ ਅਹ, ਤੇਰਾ ਹੱਥ ਹੀ ਗਿੱਲਾ ਹੋਵੇ। ਥੋੜਾ ਥੋੜਾ ਪੁੱਤ, ਥੋੜਾ।
ਹੋਵੇ।
ਆ ਵੀ ਸਿੰਘ, ਥੋੜਾ ਕਰ, ਥੋੜਾ ਕਰ, ਬਸ ਰਸ ਜਿਹਾ ਹੀ ਲਾਉਣਾ ਮੂੰਹ ਨੂੰ, ਰਸ ਜਿਹਾ ਹੀ ਪੁੱਤ। ਇੱਧਰ ਵੀ ਘੱਟ ਕਰ। ਹਾਂ, ਬਸ ਬਸ, ਉਂਗਲ ਜੀ ਵੀ ਲਾ ਦੇ ਮੂੰਹ ਨੂੰ, ਬਸ ਉਂਗਲ ਜੀ ਵੀ ਲਾ ਦੇ। ਹਾਂ Viraaj.
ਹਾਂ, ਆਵੇ, ਪਾ ਦੇ ਮੂੰਹ 'ਚ ਪਾ ਦੇ। ਹਾਂ, ਚੱਲ।
ਬੜਾ ਕੁਛ ਖਾ ਦੇ ਨਾ ਤੂੰ।
ਉਹ ਮਾੜਾ ਜਿਹਾ ਮਿੱਠਾ ਪਾ ਦੇ ਜਾਂ ਕੋਈ।
ਤੂੰ ਬੰਦ ਏਕਮ
ਬੰਦੇ ਏਕਮ, ਬੰਦੇ ਬੰਦੇ।
ਸ਼ੇਰ।
ਕਿਉਂ ਨਹੀਂ ਰੋਂਦਾ ਇਹ?
ਕਿਉਂ ਨਹੀਂ ਰੋਂਦਾ?
ਨਹੀਂ, ਮਾੜੀ ਜੀ ਬੰਦ।
ਇਹ ਇੱਧਰ ਵੀ ਨਹੀਂ ਰੋਂਦਾ।
ਹਾਂਜੀ, ਆਪਾਂ ਕਿਵੇਂ ਵੇਖਦੇ ਪਏ ਸੀ?
ਬੜਾ ਗੁੱਡ ਬੋਏ ਆ, ਗੁੱਡ ਬੋਏ ਆ।
ਇਹਦਾ ਵੇਖੋ ਕਿੰਨਾ ਸੋਹਣਾ।
ਚੱਲ ਲੈ ਲੈ ਲੈ।
ਲੈ ਪੁੱਤ।
ਸ਼ੇਰ ਉਹਨਾਂ ਦੀਆਂ ਉਹ ਲੈਸੀਆਂ ਸ਼ੇਰ ਆਹੋ ਸ਼ੇਰ ਤੇ
ਆਵੇ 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 ਆਵੇ।
ਸ਼ੇਰ ਨੇ ਆਪ ਹੀ ਰੱਖ ਲੈਣੀ। ਸ਼ੇਰ, ਸ਼ੇਰ, ਸ਼ੇਰ ਸਿੰਘ ਜੀ।
ਬੜਾ ਖਰਾਬ ਹੁੰਦਾ ਏ।
ਓਏ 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 ਓਏ।
ਮੈਂ
ਆ ਵਾਲਾ ਜਾਣਾ ਜਾ।
ਲੱਗੇ।
ਲੈ ਮੈਂ ਫੜਾ ਪ੍ਰਭ ਇਹ ਜੱਸੀ ਤੂੰ ਬਣਾਈ ਦੇ। ਆ ਜਾਓ।
ਹੱਥ ਧੋਣ ਨੂੰ ਧੋਣ ਨੂੰ ਹੱਥ।
ਆ ਲਿਆ ਆਪਣਾ। ਲਾਈਟ ਕਰਤੀ ਲੱਗ ਗਈ।
ਉਦੋਂ ਵੇਖ ਕਿੰਨੇ ਪਿਆਰ
ਕਰ ਸਹੀ, ਮੈਂ ਮਨਪ੍ਰੀਤ ਸਹੀ।